shiromani_akali_dal ਦੀ ਵਰਕਿੰਗ ਕਮੇਟੀ ਵੱਲੋਂ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਸਥਾਪਿਤ ਕੀਤੀ 7 ਮੈਂਬਰੀ ਕਮੇਟੀ ਨੂੰ ਅੱਖੋਂ ਪਰੋਖੇ ਕਰਕੇ ਆਪਣੀ ਹੀ ਕਮੇਟੀ ਬਣਾ ਕੇ, ਆਪਣੇ ਹੀ ਅਬਜ਼ਰਵਰ ਲਾ ਕੇ, ਆਪਣੀ ਹੀ ਉਹਨਾਂ ਲੋਕਾਂ ਦੀਆਂ ਡਿਊਟੀਆਂ ਲਾ ਕੇ ਜਿਹੜੇ ਸਿਰਫ ਉਹਨਾਂ ਨਾਲ ਹੀ ਚੱਲ ਸਕਣ। ਮੈਂ ਸਮਝਦਾ ਇੱਕ ਕਿਸਮ ਦਾ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਹੁਕਮਾਂ ਦੀ ਸ਼ਰੇਆਮ ਉਲੰਘਣਾ ਹੋਈ ਆ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਭਵਿੱਖ ਦੇ ਵਿੱਚ ਲਾਮਬੰਦ ਕਰਕੇ ਇੱਕ ਪੰਥਕ ਸ਼ਕਤੀ ਦੇ ਤੌਰ 'ਤੇ ਮਜ਼ਬੂਤ ਕਰਨ ਦੀ ਇੱਛਾ ਜਿਹੜੀ ਉਹਨਾਂ ਨੇ ਪ੍ਰਗਟ ਕੀਤੀ ਸੀ ਜਥੇਦਾਰ ਸਾਹਿਬ ਨੇ, ਬਿਖਰੀ ਹੋਈ ਪੰਥਕ ਸ਼ਕਤੀ ਨੂੰ ਜੋੜਨ ਦੀ ਇੱਛਾ ਪ੍ਰਗਟ ਕੀਤੀ ਸੀ ਜਥੇਦਾਰ ਸਾਹਿਬ ਨੇ ਪੰਥ ਦੀਆਂ ਭਾਵਨਾਵਾਂ ਅਨੁਸਾਰ, ਉਹਨੂੰ ਤਾਰਪੀਡੋ ਕੀਤਾ। ਔਰ ਮੈਂ ਸਮਝਦਾ ਕਿ ਪੰਥਕ ਸ਼ਕਤੀ ਨੂੰ ਖੇਰੂ ਖੇਰੂ ਕਰਨ ਲਈ ਇਹ ਜਿਹੜਾ ਇੱਕ ਰਾਹ ਲੱਭਿਆ, ਇਹ ਬੜਾ ਨੁਕਸਾਨਦਾਇਕ ਆ, ਬੜਾ ਖਤਰਨਾਕ ਆ। ਇਹ Punjab ਅਤੇ ਪੰਥ ਹਿਤੈਸ਼ੀਆਂ ਦੇ ਮਨਾਂ 'ਤੇ ਇਹਦੀ ਬੜੀ ਵੱਡੀ ਠੇਸ ਪਹੁੰਚੀ ਆ। ਔਰ ਖਾਸ ਤੌਰ 'ਤੇ ਜਿਹੜੇ 7 ਮੈਂਬਰੀ ਕਮੇਟੀ ਦੇ ਮਾਨਯੋਗ ਮੈਂਬਰ ਸਾਹਿਬਾਨ ਨੇ, ਉਹਨਾਂ ਨੂੰ ਵੀ ਧਰਮ ਸੰਕਟ ਦੇ ਵਿੱਚ ਪਾਤਾ ਕਿ ਉਹ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਬਣਾਈ ਕਮੇਟੀ ਨੂੰ ਪ੍ਰਵਾਨ ਕਰਨ, ਉਹਦੇ ਵੱਲੋਂ ਜਥੇਦਾਰ ਸਾਹਿਬ ਵੱਲੋਂ ਦਿੱਤੇ ਆਦੇਸ਼ਾਂ 'ਤੇ ਚੱਲਣ, ਜਾਂ ਇਹ ਜਿਹੜੇ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਭਗੌੜੇ ਹੋ ਕੇ ਆਪਣੀ ਵੱਖਰੀ ਕਮੇਟੀ ਬਣਾ ਕੇ ਵੱਖਰੀ ਭਰਤੀ ਕਰਨ ਲਈ ਡਿਊਟੀਆਂ ਲਾ ਰਹੇ ਨੇ, ਕਿ ਉਹਨਾਂ ਨਾਲ ਚੱਲਣ। ਮਤਲਬ ਉੱਧਰ ਜਥੇਦਾਰ ਸਾਹਿਬ ਵੱਲੋਂ ਬੜੇ ਸਪਸ਼ਟ ਅਤੇ ਸਾਫ਼ ਸ਼ਬਦਾਂ ਵਿੱਚ ਭਾਵੇਂ ਆਦੇਸ਼ ਦਿੱਤੇ ਨੇ ਕਿ 7 ਮੈਂਬਰੀ ਕਮੇਟੀ ਕਾਇਮ ਆ, 7 ਮੈਂਬਰੀ ਕਮੇਟੀ ਹੀ ਮਤਲਬ ਭਵਿੱਖ ਵਿੱਚ ਅਕਾਲੀ ਦਲ ਨੂੰ ਸੰਭਾਲੇਗੀ। ਸੋ ਮੈਂ ਸਮਝਦਾ ਕਿ ਇਹ ਅੱਜ ਜੋ ਹਾਲਾਤ ਬਣੇ ਨੇ Punjab ਦੇ ਅੰਦਰ, ਪੰਥਕ ਸਫਾਂ ਦੇ ਅੰਦਰ, ਇਹਦੇ ਨਾਲ ਬਹੁਤ ਵੱਡੀ ਨਿਰਾਸ਼ਾ ਪੰਥਕ ਖੇਤਰ ਦੇ ਵਿੱਚ ਹੋਈ ਆ। ਅਸੀਂ ਅੱਜ ਵੀ ਅਪੀਲ ਕਰਦੇ ਹਾਂ ਉਹਨਾਂ ਨੂੰ ਕਿ ਉਹ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਬਣਾਈ ਕਮੇਟੀ ਜਿਹੜੀ ਆ ਉਹ 'ਤੇ ਹੀ ਅਮਲ ਕਰਨ। ਆਪਣੀ ਬਣਾਈ ਕਮੇਟੀ ਜਿਹੜੀ ਆ ਮਤਲਬ ਉਹਨੂੰ 20 ਦਿਨ, ਇੱਕ ਮਹੀਨੇ ਦੇ ਵਿੱਚ ਵਿੱਚ ਭਰਤੀ ਕਰਕੇ ਆਪਣੀ ਮਰਜ਼ੀ ਦੀ ਫੇਰ ਚੋਣ ਕਰਕੇ, ਮਤਲਬ ਇਸੇ ਗੱਲ 'ਤੇ ਤਾਂ ਉਹਨਾਂ ਨੇ ਖਾਦਸ਼ਾ ਪ੍ਰਗਟ ਕੀਤਾ ਸੀ। 7 ਮੈਂਬਰੀ ਕਮੇਟੀ ਨਿਗਰਾਨੀ ਕਰਨ ਲਈ ਸੀ ਕਿ ਬੋਗਸ ਭਰਤੀ ਨਾ ਹੋਵੇ, ਕੋਈ ਬੋਗਸ ਲੋਕ ਨਾ ਹੋਣ, ਮਨ ਮਰਜ਼ੀ ਨਾ ਕੀਤੀ ਜਾਵੇ, ਅਤੇ ਉਸੀ ਨੂੰ ਤਾਰਪੀਡੋ ਕੀਤਾ ਗਿਆ। ਔਰ ਹੁਣ ਆਪਣੇ ਆਪ ਨੂੰ ਪਹਿਲਾਂ ਮੇਲਾ ਮਾਘੀ 'ਤੇ 7 ਮੈਂਬਰੀ ਕਮੇਟੀ ਨੂੰ ਇਗਨੋਰ ਕਰਕੇ ਜਿਹੜੀ ਕਾਨਫਰੰਸ ਰੱਖੀ, ਅਸੀਂ ਜਥੇਦਾਰ ਸਾਹਿਬ ਨੂੰ ਉਹਦੀ ਵੀ ਅਪੀਲ ਕਰਾਂਗੇ ਕਿ ਉਹ ਰੱਦ ਕਰਵਾਈ ਜਾਵੇ, ਜੇ ਰੱਖਣੀ ਆ ਤਾਂ 7 ਮੈਂਬਰੀ ਕਮੇਟੀ ਦੀ ਅਗਵਾਈ ਹੇਠ ਰੱਖੀ ਜਾਵੇ। ਔਰ ਇਹਦੇ ਲਈ ਜਥੇਦਾਰ ਸਾਹਿਬ ਨੂੰ ਸਾਡਾ ਡੈਲੀਗੇਸ਼ਨ ਵੀ ਮਿਲਣ ਜਾ ਰਿਹਾ, ਟਾਈਮ ਲਿਆ ਉਹਨਾਂ ਤੋਂ, ਲੈ ਰਹੇ ਹਾਂ ਤਾਂ ਕਿ ਸਾਰੀ ਸਥਿਤੀ ਤੋਂ ਜਾਣੂ ਕਰਾਇਆ ਜਾਵੇ, ਕਿਉਂਕਿ ਅੱਜ ਬੜੀ ਵਿਵਾਦ ਜਾਂ ਦੁਬਿਧਾ ਪੰਥਕ ਖੇਤਰ ਦੇ ਵਿੱਚ ਖੜ੍ਹੀ ਕਰਤੀ, ਜਿਹੜੀ ਬੜੀ ਨੁਕਸਾਨਦਾਇਕ ਆ। ਆਪਣੇ ਕੁਝ ਹਿੱਤਿਆਂ ਨੂੰ ਅੱਗੇ ਲਾ ਕੇ ਮਤਲਬ ਗੱਲ ਨੂੰ ਟਾਲਣ ਲਈ, ਗੱਲ 'ਤੇ ਪਰਦਾ ਪਾਉਣ ਲਈ, ਗੱਲ ਨੂੰ ਗੁੰਮਰਾਹ ਕਰਨ ਲਈ, ਹੋਰ ਪਾਸੇ ਚਲਾਉਣ ਲਈ ਨਵੇਂ ਨਵੇਂ ਤਰੀਕੇ ਲੱਭੇ ਜਾ ਰਹੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਦੇ ਝੂਠ ਦਾ ਤਾਂ ਜ਼ਿਕਰ ਨਹੀਂ ਕੀਤਾ ਜਾ ਰਿਹਾ ਵੀ ਜਿਹੜਾ ਕਹਿ ਰਿਹਾ ਸ਼ਰੇਆਮ ਵੀ ਮੈਂ ਸ੍ਰੀ ਅਕਾਲ ਤਖ਼ਤ ਸਾਹਿਬ 'ਤੇ ਤਾਂ ਵੈਸੇ ਹੀ ਝੂਠ ਬੋਲਿਆ ਸੀ, ਮੁਕਤਸਰ ਆ ਕੇ ਕਹਿੰਦੇ ਉੱਥੇ ਤਾਂ ਮੈਂ ਝੂਠ ਵੈਸੇ ਹੀ ਬੋਲਿਆ ਸੀ, ਉਹਦੇ ਝੂਠ ਦਾ ਕੋਈ ਜਵਾਬ ਤਲਬੀ ਨਹੀਂ ਕੀਤੀ ਜਾ ਰਹੀ। ਸਾਡੀਆਂ ਪੁਰਾਣੀਆਂ ਕੈਸਟਾਂ ਦਿਖਾਈਆਂ ਜਾ ਰਹੀਆਂ ਨੇ। ਮਤਲਬ ਜਥੇਦਾਰ ਸਾਹਿਬ ਨੂੰ ਜਿਹੜਾ ਸਪਸ਼ਟ ਸ਼ਬਦਾਂ ਵਿੱਚ ਅਸੀਂ ਸਪਸ਼ਟੀਕਰਨ ਦਿੱਤਾ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੇ ਵੀ ਫੈਸਲੇ ਸਰਸੇ ਵਾਲਿਆਂ ਦੇ ਹੱਕ 'ਚ ਲਏ ਨੇ, ਉਹਨਾਂ ਦੇ ਹੱਕ 'ਚ ਅਸੀਂ ਕੋਈ ਬਿਆਨ ਨਹੀਂ ਮੈਂ ਦਿੱਤਾ ਸੀ, ਮੈਂ ਉਹਦਾ ਸਪਸ਼ਟੀਕਰਨ ਉੱਥੇ ਦਿੱਤਾ। ਉਹਨੂੰ ਉਲਝਾ ਕੇ ਕੋਈ ਕੈਸਟ ਦਿਖਾ ਕੇ ਜਥੇਦਾਰ ਸਾਹਿਬਾਨ ਦੇ ਫੈਸਲੇ ਦੀ ਤਾਂ ਅਸੀਂ ਸਵਾਗਤ ਕਰਨਾ ਹੀ ਆ, ਹਰ ਸਿੱਖ ਨੇ ਕਰਨਾ ਹੀ ਪੈਂਦਾ, ਹਰ ਸਿੱਖ ਨੂੰ ਕਰਦਾ ਹੀ ਆ ਹਰ ਸਿੱਖ। ਅਤੇ ਉਹਨੂੰ ਮਤਲਬ ਨਵਾਂ ਜਾਣੀ ਵਿਵਾਦ ਖੜ੍ਹਾ ਕਰਕੇ ਟਾਲਣ ਦੀ, ਪੋਚਾ ਪੋਚੀ ਕਰਨ ਦੀ, ਪਰਦਾ ਪਾਉਣ ਦੇ ਔਰ ਇਸ ਤਰ੍ਹਾਂ ਦੇ ਮਨਸੂਬੇ ਰਚੇ ਜਾ ਰਹੇ ਨੇ।